ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਚੱਲ ਰਹੇ ਨੇ, ਵੱਖੋ-ਵੱਖ ਸਮਾਗਮ ਕਰਵਾਏ ਜਾ ਰਹੇ ਆ ਤੇ ਇਸ ਦੌਰਾਨ ਸੰਗਤ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਆ। ਠੰਡ ਦਾ ਮੌਸਮ ਆ, ਪਰ ਉਸ ਦੇ ਬਾਵਜੂਦ ਸ਼ਰਧਾ ਜਿਹੜੀ ਉਹ ਦੇਖਣ ਯੋਗ ਆ। ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ, ਇੱਕ ਵੀਰ ਸਾਨੂੰ ਮਿਲਿਆ ਰਸਤੇ ਦੇ ਵਿੱਚ। ਪਹਿਲਾਂ ਤਾਂ ਇਹ ਤਸਵੀਰ ਦੇਖੋ, ਵੀਰ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਨਿਸ਼ਾਨ ਸਾਹਿਬ ਉਹਨਾਂ ਦੇ ਵੱਲੋਂ ਜੋ ਚੁੱਕਿਆ ਹੋਇਆ ਵਾ, ਤੇ ਪੈਰ ਦੇਖੋ, ਪੈਰਾਂ ਦੇ ਵਿੱਚ ਚੱਪਲ ਵੀ ਨਹੀਂ ਹੈ। ਠੰਡ ਦਾ ਮੌਸਮ ਹੈ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਵਾ, ਪਰ ਸ਼ਰਧਾ ਜਿਹੜੀ ਉਹ ਭਾਰੀ ਪੈ ਰਹੀ ਆ। ਕਾਰਨ ਕੀ ਆ, ਉਹ ਬਾਈ ਤੋਂ ਜਾਣਾਂਗੇ ਕਿ ਪੈਰਾਂ ਦੇ ਵਿੱਚ ਕੋਈ ਚੱਪਲ ਵਗੈਰਾ ਵੀ ਨਹੀਂ ਪਾਈ ਤੇ ਪੈਦਲ ਚੱਲ ਕੇ ਬਾਈ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾ ਰਹੇ ਸੀ। ਅਸੀਂ ਰਸਤੇ ਦੇ ਵਿੱਚ ਰੁਕੇ ਤਾਂ ਪੁੱਛਿਆ ਕਿ ਕਿੱਥੋਂ ਆਏ ਨੇ ਤੇ ਕਿੱਥੇ ਜਾਣਾ ਵਾ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਵੀਰੇ ਤੁਹਾਡਾ ਨਾਮ ਕੀ ਹੈ ਜੀ, ਕਿੱਥੋਂ ਆਏ ਹੋ ਤੇ ਸ਼੍ਰੀ ਅਨੰਦਪੁਰ ਸਾਹਿਬ ਹੀ ਜਾ ਰਹੇ ਹੋ ਜਾਂ ਕਿਤੇ ਹੋਰ ਜਾਣਾ ਵਾ?
ਆਪਣਾ ਨਾਮ ਹੈ ਜੀ ਪ੍ਰਦੀਪ ਸਿੰਘ ਜੀ, ਮੰਡੀ ਗੋਬਿੰਦਗੜ੍ਹ ਦੇ ਕੋਲ ਪੈਂਦਾ ਜੀ, ਤੇ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਤੱਕ ਯਾਤਰਾ ਕਰ ਰਹੇ ਹਾਂ ਜੀ।
ਅੱਛਾ, ਪੈਦਲ ਯਾਤਰਾ ਕਰ ਰਹੇ ਹੋ?
ਹਾਂਜੀ, ਪੈਦਲ ਯਾਤਰਾ ਜੀ।
ਤੇ ਕਦੋਂ ਚੱਲੇ ਸੀ ਵੀਰੇ ਤੁਸੀਂ?
ਕੱਲ ਚੱਲੇ ਸੀ ਸਵੇਰੇ 6 ਵਜੇ ਆਪਾਂ।
ਕੱਲ ਸਵੇਰੇ 6 ਵਜੇ ਚੱਲੇ ਹੋਏ ਹੋ ਤੇ ਹੁਣ ਤਕਰੀਬਨ ਮੇਰੇ ਖਿਆਲ ਨਾਲ 12 ਘੰਟੇ ਹੋ ਗਏ ਤੇ ਅਜੇ 24 ਘੰਟੇ ਹੋ ਗਏ, ਸੌਰੀ, ਤੇ ਅਜੇ ਤੁਸੀਂ ਪਹੁੰਚਣਾ ਕਾਫੀ ਕਿਲੋਮੀਟਰ ਅਜੇ ਅੱਗੇ ਰਹਿੰਦਾ ਵਾ।
ਹਾਂਜੀ, ਕੀਰਤਪੁਰ ਸਾਹਿਬ ਦਰਸ਼ਨ ਕਰਕੇ ਬਿਵਾਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਉੱਥੇ, ਜਿੱਥੇ ਭਾਈ ਜੈਤਾ ਜੀ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉੱਥੇ ਦਰਸ਼ਨ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦੇਣੇ ਉੱਥੋਂ ਜੀ।
ਵੀਰੇ, ਇਹ ਕਿੱਦਾਂ ਮਨ ਦੇ ਵਿੱਚ ਆਇਆ ਕਿ ਪੈਦਲ ਯਾਤਰਾ ਕੀਤੀ ਜਾਵੇ ਇਸ ਤਰੀਕੇ?
ਕਿਉਂਕਿ ਮਸ਼ੀਨੀ ਯੁੱਗ ਦਾ ਸਮਾਂ ਚੱਲ ਰਿਹਾ ਹੈ ਨਾ, ਪਰ ਆਪਾਂ ਉਹ ਸਮੇਂ ਨੂੰ ਮਹਿਸੂਸ ਕੀਤਾ, ਉਹ ਦਰਦ ਨੂੰ ਮਹਿਸੂਸ ਕਰਦਾ ਆ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਤੱਕ ਤੋਰ ਕੇ ਲਿਆਂਦਾ ਗਿਆ ਸੀ ਨਾ, ਉਹਨਾਂ ਦੇ ਪੈਰਾਂ ਦੇ ਉੱਪਰ ਜ਼ਖਮ ਹੋ ਗਏ ਸੀ, ਛਾਲੇ ਤੱਕ ਪੈ ਗਏ ਸੀਗੇ। ਜਦੋਂ ਅੱਜ ਦੇ ਦਿਨ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ, ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾਈ ਗਈ, ਭਾਈ ਦਿਆਲਾ ਜੀ ਨੂੰ ਉਬਲੀ ਦੇਗ ਵਿੱਚ ਪਾਇਆ ਗਿਆ ਨਹੀਂ, ਜਦੋਂ ਭਾਈ ਤਾਰੂ ਸਿੰਘ ਦਾ ਸਿਰ ਦਾ ਖੋਪੜ ਉਤਾਰਿਆ ਗਿਆ ਹੋਣਾ, ਭਾਈ ਮਣੀ ਸਿੰਘ ਦੇ ਬੰਦ-ਬੰਦ ਕੱਟੇ ਗਏ ਹੋਣੇ ਨੇ, ਭਾਈ ਸੁਬੇਗ ਸਿੰਘ ਨੂੰ ਚਰਖੜੀਆਂ ਚਾੜਿਆ ਗਿਆ ਹੋਣਾ, ਉਹਨਾਂ ਨੂੰ ਵੀ ਦਰਦ ਹੋਇਆ ਹੋਣਾ, ਪਰ ਉਹਨਾਂ ਨੇ ਸਿੱਖੀ ਆਪਣੇ ਸਿਦਕ ਨਾਲ ਨਿਭਾਈ ਹੈ ਤੇ ਮਹਾਰਾਜ ਕੋਲ ਬਸ ਇਹੀ ਹੈ ਵੀ ਸਿੱਖੀ ਉਹ ਸਿਦਕ ਨਾਲ ਨਿਭਜੇ ਬਸ ਜੀ।
ਅੱਛਾ ਵੀਰੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਦਰਦ ਮਹਿਸੂਸ ਕਰਨਾ ਸੀ, ਹਨਾ?
ਹਾਂਜੀ।
ਚੱਪਲ ਦਾ ਮੈਂ ਜ਼ਿਕਰ ਕਰਾਂ, ਅੱਜ ਦੇ ਟਾਈਮ ਦੇ ਵਿੱਚ ਅਸੀਂ ਥੋੜਾ ਜਿਹਾ ਨਾ ਸੌਖਾ ਜੀਵਨ ਭਾਲਦੇ ਹਾਂ, ਪਰ ਇਸ ਤਰੀਕੇ ਜਦੋਂ ਕੋਈ ਨੌਜਵਾਨ ਦੀ ਗੱਲ ਕਰਾਂ, ਤੁਹਾਡੇ ਵਰਗਾ ਵੀਰ ਜਦੋਂ ਮਿਲਦਾ ਵਾ ਤਾਂ ਇੱਕ ਮਨ ਨੂੰ ਇੱਕ ਇਹ ਵੀ ਤਸੱਲੀ ਮਿਲਦੀ ਆ ਕਿ ਯਾਰ ਜੋ ਚੀਜ਼ਾਂ ਸਾਨੂੰ ਸਿਖਾਈਆਂ ਗਈਆਂ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਫੋਲੋ ਵੀ ਕਰ ਰਹੇ ਹਾਂ ਨਾ। ਹੋਰ ਵੀ ਬਹੁਤ ਸਾਰੇ ਵੀਰ ਨੇ ਸਾਡੇ ਜਿਹੜੇ ਕਈ ਤਾਂ ਚਲੋ ਇਸ ਵਾਰ ਨਤਮਸਤਕ ਹੋਣ ਦੇ ਲਈ ਆ ਵੀ ਰਹੇ ਹੋਣਗੇ, ਬਹੁਤ ਸਾਰੇ ਭਰਾ ਹੋਣਗੇ ਜਿਹੜੇ ਆ ਨਹੀਂ ਸਕੇ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਜਿਹੜੇ ਵੀਰ ਨਹੀਂ ਆ ਪਾਏ?
ਦੇਖੋ, ਜਿਹੜੇ ਆ ਦਿਨ ਆਉਂਦੇ ਨੇ, 350 ਸਾਲਾ ਆਉਂਦਾ, 400 ਸਾਲਾ ਆਉਂਦਾ, ਜਾਂ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਗੁਰੂ ਘਰਾਂ ਦੇ ਵਿੱਚ ਜਾਣਾ ਚਾਹੀਦਾ ਆ। ਜਿਵੇਂ ਹੁਣ ਨੌਵੇਂ ਪਾਤਸ਼ਾਹ 350 ਸਾਲਾ ਚੱਲ ਰਿਹਾ ਆ, ਆਪਾਂ ਨੂੰ ਮਹਾਰਾਜ ਦੇ 57 ਸ਼ਲੋਕ ਹੀ ਜੇ ਆਪਾਂ ਅਰਥਾਂ ਸਮੇਤ ਪੜ੍ਹ ਲਈਏ ਨਾ, ਆਪਾਂ ਨੂੰ ਜੀਵਨ ਦੇ ਵਿੱਚ ਮਤਲਬ ਚੱਲਣ ਦਾ ਪਤਾ ਲੱਗ ਜਾਊ ਵੀ ਜ਼ਿੰਦਗੀ ਕਿਹੜੇ ਢੰਗ ਨਾਲ ਜਿਉਣੀ ਆ। ਤੁਸੀਂ ਦੇਖੋ, ਗੁਰੂ ਤੇਗ ਬਹਾਦਰ ਜੀ ਨੇ ਕਿਸੇ ਦਾ ਧਰਮ ਬਚਾਉਣ ਲਈ ਆਪਣੇ ਸਰੀਰ ਦਾ ਉਹਨਾਂ ਨੇ ਬਲੀਦਾਨ ਤੱਕ ਦੇ ਦਿੱਤਾ, ਹਨਾ ਜੀ।
ਸਾਡੇ ਵਾਸਤੇ ਗੁਰੂ ਸਾਹਿਬ ਨੇ ਕੀ ਨਹੀਂ ਕੀਤਾ, ਆਪਣਾ ਸਰਬੰਸ ਵਾਰ ਦਿੱਤਾ, ਇੱਕ ਵੀ ਨਹੀਂ ਰੱਖਿਆ ਆਪਣੇ ਵਾਸਤੇ, ਹਨਾ। ਗੁਰੂ ਸਾਹਿਬ ਜੀ ਕਹਿ ਰਹੇ ਨੇ ਕਿ ਚਾਰ ਮੋਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ, ਕਿ ਚਾਰੇ ਵਾਰ ਕੇ ਮੇਰਾ ਪਰ ਪੰਜਵਾਂ ਪੁੱਤਰ ਮੇਰਾ ਖਾਲਸਾ ਹਜੇ ਵੀ ਜੀਵਤ ਹੀ ਆ। ਤੇ ਆਪਣੇ ਵਾਸਤੇ ਗੁਰੂ ਸਾਹਿਬ ਨੇ ਇੰਨਾ ਕੁਝ ਕੀਤਾ ਆ। ਤਾਂ ਇਹ ਜਿਹੜੀ ਜ਼ਿੰਦਗੀ ਹੈ, ਭਰੋਸਾ ਨਹੀਂ ਹੈਗਾ। 400 ਸਾਲ ਆਉਣ ਨੂੰ 50 ਸਾਲ ਪਏ ਨੇ, ਪਤਾ ਨਹੀਂ 50 ਸਾਲ ਨੂੰ ਹੋਣਾ ਜਾਂ ਨਹੀਂ ਹੋਣਾ ਹੈਗਾ। ਪਰ ਜਿਹੜੇ ਦਿਨ ਮਿਲੇ ਨੇ ਹਨਾ, ਪਰਮਾਤਮਾ ਨੇ ਆਪਾਂ ਨੂੰ ਬੁੱਧੀ ਬਖਸ਼ੀ ਹੈ, ਤਾਂ ਇਹ ਤੋਂ ਆਪਾਂ ਸਰੀਰ ਹੈ ਜਿਹੜਾ, ਇਹ ਤੋਂ ਆਪਾਂ ਕੰਮ ਲਈਏ ਹਨਾ। ਜੇ ਆਪਾਂ ਨੂੰ ਸਿੱਖੀ ਜੀਵਨ ਮਿਲਿਆ ਆ, ਪੰਜਾਬ ਦੀ ਧਰਤੀ ਤੇ ਸਿੱਖੀ ਧਰਮ ਦੇ ਵਿੱਚ ਜਨਮ ਲਿਆ ਆ, ਤਾਂ ਇਹ ਆਪਾਂ ਸਿੱਖੀ ਪਰ ਮਤਲਬ ਸਿੱਖੀ ਜੀਵਨ ਦੇ ਵਿੱਚ ਜੀਵਨ ਬਤੀਤ ਕਰੀਏ ਆਪਣਾ।
ਪਹਿਲੀ ਵਾਰ ਵੀਰੇ ਇਸ ਤਰੀਕੇ ਯਾਤਰਾ ਕਰ ਰਹੇ ਹੋ ਜਾਂ ਕਦੇ ਪਹਿਲਾਂ ਵੀ ਕੀਤੀ ਹੈ?
ਆਪਾਂ ਜੀ ਪੈਦਲ ਯਾਤਰਾ ਕਰਦੇ ਹੁੰਦੇ ਆ ਜੀ ਬਦੀਨਪੁਰ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ, ਸਫਾ ਨੂੰ ਸ਼ਹੀਦੀ ਦਿਨ ਨੂੰ ਕਰਦੇ ਹੁੰਦੇ ਆ ਇੱਕ ਪੌਣ ਨੂੰ ਹੀ। ਪਰ ਇਸ ਤੋਂ ਪਹਿਲਾਂ ਹੁਣ ਆਪਾਂ ਦਿੱਲੀ ਸੀਸਗੰਜ ਸਾਹਿਬ ਤੱਕ ਦੌੜ ਕੇ ਕਰਕੇ ਆਏ ਯਾਤਰਾ ਜੀ, ਇੱਕ ਹਫ਼ਤੇ ਵਿੱਚ ਕੀਤੀ ਸੀਗੀ ਉਹੀ ਆਪਾਂ। ਤੇ ਨਾਲ ਨਾਲ ਆਪਾਂ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਭਾਈ ਜੈਤਾ ਜੀ ਦਾ, ਗੁਰੂ ਤੇਗ ਬਹਾਦਰ ਜੀ ਸ਼ਹੀਦੀ ਦਾ ਸਾਰਾ ਇਤਿਹਾਸ ਨਾਲ ਨਾਲ ਪ੍ਰਚਾਰ ਕਰਦੇ ਆਪਾਂ ਆਏ ਆ ਜੀ।
ਅੱਛਾ, ਇਸੇ ਹਫਤੇ ਮਤਲਬ, ਸੌਰੀ, ਇਸੇ ਵਾਰ ਜਾਣੀ ਕਿ ਇੱਕ ਹਫ਼ਤਾ ਪਹਿਲਾਂ ਦੀ ਗੱਲ ਹੈ ਜੀ?
ਹਾਂਜੀ ਹਾਂਜੀ, 12 ਤਰੀਕ ਨੂੰ ਆਪਾਂ ਯਾਤਰਾ ਸ਼ੁਰੂ ਕੀਤੀ ਸੀ ਤੇ ਪਿੰਡੋਂ, ਤੇ ਆਪਾਂ 18 ਤਰੀਕ ਨੂੰ 3 ਵਜੇ ਦਿੱਲੀ ਸੀਸਗੰਜ ਸਾਹਿਬ ਪਹੁੰਚ ਗਏ ਸੀਗੇ।
ਸੰਗਤ ਦਾ ਵੀਰੇ ਕਿੰਨਾ ਕੁ ਸਹਿਯੋਗ ਮਿਲਦਾ ਜਦੋਂ ਰਸਤੇ 'ਚ ਜਾਂਦੇ ਹੋ?
ਜੇ ਪੰਜਾਬ ਦੇ ਵਿੱਚ ਤਾਂ ਦੱਸਾਂ ਜੀ, ਪੰਜਾਬ ਦੇ ਵਿੱਚ ਬਹੁਤ ਪੰਜਾਬੀ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਪੰਜਾਬ ਤੋਂ ਬਾਹਰ ਵੀ ਜਿੱਥੇ ਵੀ ਪੰਜਾਬੀ ਵੀਰ ਮਿਲਦੇ ਸੀ, ਕੋਈ ਸੇਵਾ ਦੇ ਦਿੰਦਾ ਸੀ ਜਾਂ ਦਿੱਲੀ ਨੂੰ ਜਾ ਰਿਹਾ ਸੀਗਾ, ਤਾਂ ਉਹਨਾਂ ਨੇ ਬਹੁਤ ਸਾਰਿਆਂ ਨੇ ਪਿਆਰ ਦਿੱਤਾ ਆ। ਚਲੋ ਪਰਮਾਤਮਾ ਉਹਨਾਂ ਦੀ ਵੀ ਮਨੋਕਾਮਨਾ ਸਾਰਿਆਂ ਦੀ ਪੂਰੀ ਕਰੇ, ਹਨਾ ਜੀ। ਆਪਾਂ ਤਾਂ ਸਰਬੱਤ ਦੇ ਭਲੇ ਲਈ ਗਏ ਸੀਗੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਆਪਾਂ ਰੋਜ਼ ਹੀ ਪੜ੍ਹਦੇ ਆ। ਤੇ ਮਤਲਬ ਪੰਜਾਬ ਤੋਂ ਬਾਹਰ ਵੀ ਜਦੋਂ ਮੈਂ ਜਾਂਦਾ ਸੀ ਨਾ, ਤਾਂ ਮੈਨੂੰ ਇੱਕ ਜਿਹੜੇ ਸਿਰ ਦੇ ਉੱਪਰ ਦਸਤਾਰ ਸਜਾਈ ਹੁੰਦੀ ਸੀ, ਇਹਦਾ ਬਹੁਤ ਮਾਣ ਸਤਿਕਾਰ ਮਿਲਿਆ ਮੈਨੂੰ ਇਹਦਾ। ਲੋਕੀ ਹੱਥ ਖੜੇ ਕਰ ਕਰਕੇ ਕਹਿੰਦੇ ਹੁੰਦੇ ਸਨ ਵੀ ਸਰਦਾਰ ਜੀ ਦਾ, ਸਿੰਘ ਸਾਹਿਬ ਦਾ ਗ੍ਰੇਟ। ਤਾਂ ਕਿਤੇ ਨਾ ਕਿਤੇ ਮੈਨੂੰ ਇੰਨਾ ਜ਼ਿਆਦਾ ਖੁਸ਼ੀ ਮਿਲਦੀ ਹੁੰਦੀ ਸੀ ਕਿ ਯਾਰ ਦਸਤਾਰ ਕਰਕੇ ਮੈਨੂੰ ਕਿੰਨਾ ਪਿਆਰ ਮਿਲਦਾ ਪਿਆ ਆ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਦਸਤਾਰ ਬਖਸ਼ੀ ਆ।
ਕਿਤੇ ਕਿਤੇ ਕੋਈ ਦਿੱਕਤ ਤਾਂ ਨਹੀਂ ਆਈ ਸੀ ਰਾਹ ਦੇ ਵਿੱਚ, ਕੋਈ ਪਰੇਸ਼ਾਨੀ ਝੱਲਣੀ ਪਈ ਹੋਵੇ ਕਿਤੇ?
ਨਹੀਂ ਨਹੀਂ, ਦਿੱਕਤ ਕੋਈ ਚੱਕਰ ਨਹੀਂ। ਦੇਖੋ, ਗੁਰੂ ਸਾਹਿਬਾਨਾਂ ਦੇ ਸਮੇਂ ਵੀ ਦਿੱਕਤ ਆਈਆਂ ਹੋਣੀਆਂ ਨੇ। ਜਦੋਂ ਅਨੰਦਪੁਰ ਸਾਹਿਬ ਨੂੰ 8 ਮਹੀਨੇ ਲਈ ਘੇਰਾਬੰਦੀ ਪਈ ਹੋਣੀ ਹੈ ਹਨਾ, ਤਾਂ ਉਦੋਂ ਛੋਟੇ ਸਾਹਿਬਜ਼ਾਦੇ ਵੀ ਅੰਦਰ ਹੀ ਸੀਗੇ, ਮਾਤਾ ਜੀ ਉਹਨਾਂ ਨੇ ਵੀ ਦਿਨ ਤੰਗੇ ਸੀਗੇ, ਕਿੰਨੇ ਤੰਗ ਪਰੇਸ਼ਾਨੀ ਨਾਲ ਦਿਨ ਕੱਟੇ ਹੋਣਗੇ ਹਨਾ ਉਹ। ਤਾਂ ਆਪਣੇ ਤਾਂ ਕੋਈ ਤੰਗੀਆਂ ਨਹੀਂ ਆਈਆਂ ਹੈਗੀਆਂ, ਕੋਈ ਚੱਕਰ ਨਹੀਂ। ਮਾੜੇ ਮੋਟੇ ਦੁੱਖ ਕਸ਼ਟ ਨੇ, ਚੱਲਦੇ ਰਹਾਂਗੇ, ਜ਼ਿੰਦਗੀ ਹੈ ਦੁੱਖ ਸੁੱਖਾਂ ਨਾਲ ਹੀ ਕੱਟੀ ਜਾਣੀ ਹੈ।
ਵੀਰੇ, ਆਖਰੀ ਸਵਾਲ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਭਰਾ ਆਪਣੇ ਇਸ ਵੀਡੀਓ ਨੂੰ ਦੇਖ ਰਹੇ ਆ ਜੀ?
ਅਪੀਲ ਆਪਣੀ ਇਹੀ ਹੈ ਕਿ ਜਿਹੜਾ ਜੀਵਨ ਹੈ ਇਹ ਵਾਰ-ਵਾਰ ਨਹੀਂ ਮਿਲਦਾ ਹੈਗਾ ਹਨਾ, ਕਿਉਂਕਿ ਫਰੀਦ ਮਹਾਰਾਜ ਜੀ ਕਹਿੰਦੇ ਨੇ ਕਿ ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸੰਮ, ਲੇਖਾ ਰੱਬ ਮੰਗੇਸੀਆ ਤੂੰ ਆਓ ਕਿਹੜੇ ਕੰਮ। ਦਿਨ ਦੇ ਚਾਰ ਪਹਿਰ ਤੁਰ ਫਿਰ ਕੇ ਗਵਾ ਤੇ, ਚਾਰਾਂ ਤੇਰੇ ਸੌਂ ਕੇ ਗਵਾ ਤੇ। ਪਰਮਾਤਮਾ ਤੇਰੇ ਤੋਂ ਹਿਸਾਬ ਮੰਗਣ ਆਇਆ, ਤੂੰ ਜੱਗ ਵਿੱਚ ਕੀ ਕੰਮ ਕਰਨ ਲਈ ਆਇਆ ਸੀ? ਸੋ ਜਿਹੜਾ ਆਪਾਂ ਨੂੰ ਜੀਵਨ ਮਿਲਿਆ ਹੈ ਸਿੱਖੀ ਦੇ ਵਿੱਚ, ਆਪਾਂ ਨੂੰ ਇਹਨੂੰ ਬਤੀਤ ਕਰੀਏ, ਗੁਰੂ ਵਾਲੇ ਬਣੀਏ, ਆਪਣੇ ਕੇਸ ਦਾੜ੍ਹੀ ਆਪਣੇ ਕਤਲ ਨਾ ਕਰਾ ਕੇ ਜਾਈਏ। ਕਿਉਂਕਿ ਜਦੋਂ ਆਪਾਂ ਨਾਈ ਦੁਕਾਨ ਮੂਹਰੇ ਬੈਠ ਕੇ ਆਪਣੇ ਕੇਸ ਦਾੜ੍ਹੀ ਕਟਾ ਰਹੇ ਹੁੰਦੇ ਆ ਨਾ, ਇੱਕ ਸਵਾਲ ਆਪਾਂ ਖੁਦ ਨੂੰ ਕਰੀਏ ਕਿ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਕੀ ਬਣਾਇਆ ਸੀਗਾ ਤੇ ਆਪਾਂ ਕੀ ਬਣ ਕੇ ਰਹਿ ਗਏ ਆ। ਸੋ ਆਪਣਾ ਜੀਵਨ ਜਿਹੜਾ ਸਿੱਖੀ ਦੇ ਵਿੱਚ ਬਤੀਤ ਕਰੀਏ, ਨਾਮ ਸਿਮਰਨ ਗੁਰਬਾਣੀ ਦੇ ਨਾਲ ਜੁੜੀਏ।
ਧੰਨਵਾਦ ਵੀਰੇ ਗੱਲਬਾਤ ਕਰਨ ਦੇ ਲਈ, ਬੜਾ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ। ਤਾਂ ਵੀਰ ਪੈਦਲ ਯਾਤਰਾ ਕਰ ਰਹੇ ਆ ਜੀ, ਮੰਡੀ ਗੋਬਿੰਦਗੜ੍ਹ ਦੇ ਨਜ਼ਦੀਕ ਤੋਂ ਆਏ ਨੇ ਤੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਾ। ਬਾਈ ਕਹਿੰਦੇ ਕੱਲ 6 ਵਜੇ ਤੁਰੇ ਸੀ ਸਵੇਰ ਦੇ ਟਾਈਮ, 24 ਘੰਟੇ ਤੋਂ ਜ਼ਿਆਦਾ ਦਾ ਸਮਾਂ ਜਿਹੜਾ ਹੁਣ ਹੋ ਚੱਲਿਆ ਵਾ ਤੇ ਵੀਰ ਅਨੰਦਪੁਰ ਸਾਹਿਬ ਨੂੰ ਪੈਦਲ ਯਾਤਰਾ ਜਿਹੜੀ ਕਰ ਰਿਹਾ। ਤਾਂ ਇਸ ਤਸਵੀਰ ਦੇ ਬਾਰੇ ਕੀ ਮਨ 'ਚ ਵਿਚਾਰ ਹੈ, ਸੁਝਾਅ ਹੈ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖ ਦੁਲੇ।